ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਭਾਨੇ ਸਿੱਧੂ ਦੇ ਸਪੋਰਟਰ ਆ ਜਿਹੜੇ, ਉਹ ਜਰੂਰ ਵੀਡੀਓ ਨੂੰ ਸ਼ੇਅਰ ਕਰਨ। ਸੋ ਭਾਨਾ ਸਿੱਧੂ ਚੜ੍ਹਦੀ ਕਲਾ ਦੇ ਵਿੱਚ ਆ ਤੇ ਚੜ੍ਹਦੀ ਕਲਾ ਦੇ ਵਿੱਚ ਉਹਨੇ ਰਿਮਾਂਡ ਪੂਰਾ ਕੀਤਾ। ਮਿਲਣਾ ਤਾਂ ਕੀ ਸੀ ਜਦੋਂ ਕੁਝ ਹੈ ਹੀ ਨਹੀਂ, ਮਿਲਣਾ ਕੀ ਆ? ਤੇ ਉਹਨੇ ਚੜ੍ਹਦੀ ਕਲਾ ਦੇ ਵਿੱਚ ਇਹ ਗੱਲ ਕਹੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਪੰਜਾਬ ਦੀ ਗੱਲ ਕਰਦਾ ਰਹੂੰਗਾ, ਕਰਦਾ ਸੀ, ਤੇ ਇਸੇ ਤਰ੍ਹਾਂ ਜਿਹੜਾ ਠੱਗ ਏਜੰਟਾਂ ਦੇ ਖਿਲਾਫ ਬੋਲਦੇ ਰਹਾਂਗੇ। ਤੇ ਉਹਨੇ ਇਹ ਵੀ ਗੱਲ ਕਹੀ ਆ ਕਿ ਧੱਕਾ ਜਿਹੜਾ ਉਹ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਉਹ ਵੀ ਜਿਹੜਾ ਉਹ ਕੀਤਾ ਜਾ ਰਿਹਾ, ਉਹ ਆਪਾਂ ਨੂੰ ਪਤਾ ਹੀ ਆ। ਸੋ ਕਹਿੰਦਾ ਵੀ 10,000 ਚ ਤਾਂ ਕੀ, ਮੈਂ ਕਰੋੜਾਂ 'ਚ ਵੀ ਨਹੀਂ ਵਿਕਦਾ। ਸੋ ਉਹ ਤਾਂ ਬਹੁਤ ਵੱਡੀ ਗੱਲ ਕਰ ਗਿਆ। ਉਹ ਆਪਣੇ ਲਈ, ਪੰਜਾਬ ਲਈ, ਪੰਜਾਬ ਦੇ ਨੌਜਵਾਨਾਂ ਲਈ, ਸਿੱਖ ਰਾਜ ਲਈ ਜਾਂ ਠੱਗ ਏਜੰਟਾਂ ਦੇ ਖਿਲਾਫ ਪੰਜਾਬੀਆਂ ਲਈ ਉਹ ਤਾਂ ਲੜ ਗਿਆ, ਉਹ ਤਾਂ ਲੜ ਕੇ ਜੇਲ੍ਹ ਵੀ ਚਲਾ ਗਿਆ। ਪਰ ਹੁਣ ਮੈਨੂੰ ਇਹ ਦੱਸੋ ਕਿ ਜਿਨ੍ਹਾਂ ਲੋਕਾਂ ਦੇ ਲੱਖਾਂ ਕਰੋੜਾਂ ਰੁਪਈਏ ਉਹਨੇ ਦਵਾਏ, ਲੱਖਾਂ ਕਰੋੜਾਂ ਰੁਪਈਏ ਉਹਨੇ ਦਵਾਤੇ, 500-500, 700-700 ਬੰਦਾ, ਵਿੱਚੇ ਔਰਤਾਂ, ਵਿੱਚੇ ਬੰਦੇ, ਵਿੱਚੇ ਬੱਚੇ ਇਹਦੇ ਘਰੇ ਫਿਰਦੇ ਹੁੰਦੇ ਸੀ, ਬਹੁਤ ਇਕੱਠ ਹੁੰਦਾ ਸੀ। ਯਾਰ ਉਹ ਕਿੱਥੇ ਆ ਹੁਣ? ਮੈਨੂੰ ਕਿਤੇ ਦਿਸ ਨਹੀਂ ਰਹੇ। ਮਤਲਬ ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਯਾਰ ਮੈਂ ਪੁੱਛਣਾ ਚਾਹੁੰਦਾ ਵੀ ਉਹ ਲੋਕ ਕਿ ਆਪਾਂ ਨੂੰ ਵਰਤਣਾ ਹੀ ਆਉਂਦਾ, ਕੀ ਆਪਣੇ ਲੋਕਾਂ ਨੂੰ ਵਰਤਣਾ ਹੀ ਆਉਂਦਾ? ਹਰੇਕ ਨੂੰ ਕਿਸੇ ਦੇ ਮੋਢੇ ਤੇ ਰੱਖ ਕੇ ਆਪਦੇ ਪੈਸੇ ਹੀ ਕਢਾਉਣੇ ਆਉਂਦੇ ਆ, ਪਰ ਆਪਾਂ ਨੂੰ ਨਾਲ ਨਹੀਂ ਖੜਨਾ ਆਉਂਦਾ। ਬਹੁਤ ਮੈਂ ਵੀਡੀਓਆਂ ਦੇ ਵਿੱਚ ਵੇਖਦਾ ਹੁੰਦਾ ਸੀ, ਕੋਈ ਕਹਿੰਦਾ ਸੀ ਹੁਣ ਭਾਨਾ ਸਿੱਧੂ ਅੱਜ ਤੋਂ ਮੇਰਾ ਪੁੱਤ ਹੈ, ਕੋਈ ਕਹਿੰਦਾ ਸੀ ਮੈਂ ਅਮਰੀਕਾ ਤੋਂ ਇਹਦੇ ਵਾਸਤੇ ਆਇਆ, ਕੋਈ ਕਹਿੰਦਾ ਸੀ ਮੈਂ ਭਾਨੇ ਸਿੱਧੂ ਵਾਸਤੇ ਕੈਨੇਡਾ ਤੋਂ ਆਇਆ, ਕੋਈ ਕਹਿੰਦਾ ਸੀ ਅੱਜ ਤੋਂ ਇਹ ਮੇਰਾ ਭਰਾ, ਕੋਈ ਕਹਿੰਦਾ ਸੀ ਇਹ ਮੇਰਾ ਅੱਜ ਤੋਂ ਪਰਿਵਾਰਕ ਮੈਂਬਰ ਆ, ਇਹ ਜਿੱਥੇ ਕਹੂਗਾ ਇਹਦੇ ਵਾਸਤੇ ਜਾਨ ਹਾਜ਼ਰ ਆ, ਇਹ ਜਿੱਥੇ ਕਹੂਗਾ ਉੱਥੇ ਜਾ ਕੇ ਖੜਾਂਗੇ। ਬਹੁਤ ਕੁਛ, ਬਹੁਤ ਕੁਛ ਕਹਿੰਦੇ ਸੀ ਲੋਕ। ਕਈਆਂ ਲੋਕਾਂ ਦਾ ਲੱਖਾਂ ਕਰੋੜਾਂ ਰੁਪਈਆ ਦਵਾਤਾ ਭਾਨੇ ਸਿੱਧੂ ਨੇ। ਪਰ ਜਦੋਂ ਲੁਧਿਆਣੇ ਇਕੱਠ ਕਰਨਾ ਸੀ, ਲੁਧਿਆਣੇ ਪਹੁੰਚਣਾ ਸੀ, ਜਦੋਂ ਭਾਨੇ ਸਿੱਧੂ ਨੂੰ ਚੱਕ ਲਿਆ ਗਿਆ, ਉਦੋਂ ਉਹ ਲੋਕਾਂ ਦੇ ਵਿੱਚੋਂ ਯਾਰ ਮੈਨੂੰ ਕੋਈ ਨਜ਼ਰ ਜਿਹਾ ਨਹੀਂ ਆਇਆ। ਮੇਰੇ ਹਿਸਾਬ ਨਾਲ ਹੋ ਸਕਦਾ ਕੋਈ ਪੰਜ ਸੱਤ ਲੋਕ ਜਾ ਵੜੇ ਹੋਣ, ਪਰ ਕੀ ਯਾਰ ਪੰਜਾਬ ਦੇ ਲੋਕਾਂ ਦੀਆਂ ਇੰਨੀਆਂ ਜ਼ਮੀਰਾਂ ਮਰ ਗਈਆਂ ਕਿ ਆਪਾਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾ ਕੇ, ਕਿਸੇ ਤੋਂ ਪੈਸੇ ਕਢਵਾ ਕੇ ਤੇ ਆਪਾਂ ਮੁੜ ਕੇ ਉਹਦਾ ਸਾਥ ਹੀ ਨਹੀਂ ਦੇ ਰਹੇ ਯਾਰ। ਲਾਹਨਤ ਆ ਯਾਰ, ਲਾਹਨਤ ਆ। ਇਹ ਆਪਣਾ ਵਜੂਦ ਨਹੀਂ ਪੰਜਾਬੀਆਂ ਦਾ ਕਿ ਆਪਾਂ ਕਿਸੇ ਤੋਂ ਕੰਮ ਕਢਵਾ ਕੇ ਤੇ ਮੁੜ ਕੇ ਉਹਦਾ ਸਾਥ ਹੀ ਨਾ ਦੇਈਏ, ਉਹਦੇ ਬਾਰੇ ਬੋਲੀਏ ਹੀ ਨਾ।
ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਲੋਕ ਜਿਨ੍ਹਾਂ ਨੇ ਪੈਸੇ ਜਿਨ੍ਹਾਂ ਨੂੰ ਮਿਲੇ ਆ, ਭਾਨੇ ਸਿੱਧੂ ਦੇ ਰਾਹੀਂ ਪੈਸੇ ਮਿਲੇ ਆ, ਤੇ ਉਹ ਲੋਕ ਕੈਮਰੇ ਦੇ ਸਾਹਮਣੇ ਆ ਕੇ ਆਪਣੀਆਂ ਵੀਡੀਓਆਂ ਬਣਾ ਬਣਾ ਕੇ WhatsApp ਤੇ ਸ਼ੇਅਰ ਕਰੋ, Facebook ਤੇ ਸ਼ੇਅਰ ਕਰੋ, Instagram ਤੇ ਸ਼ੇਅਰ ਕਰੋ, YouTube ਤੇ ਸ਼ੇਅਰ ਕਰੋ। ਦੱਸੋ ਕਿ ਭਾਨੇ ਸਿੱਧੂ ਨੇ ਸਾਡੇ ਇੰਨੇ ਪੈਸੇ ਫਸੇ ਸੀ, ਸਾਡਾ 10 ਲੱਖ ਫਸਿਆ ਸੀ, ਸਾਡਾ 5 ਲੱਖ ਫਸਿਆ ਸੀ, ਸਾਡੇ ਇੰਨੇ ਪੈਸੇ ਉਹਨੇ ਕਢਵਾ ਕੇ ਦਿੱਤੇ ਭਾਨੇ ਸਿੱਧੂ ਨੇ ਇੱਕ ਫੋਨ ਤੇ। ਪਾਓ ਵੀਡੀਓ, ਕਿਉਂ ਨਹੀਂ ਪਾਉਂਦੇ ਬਈ? ਇੰਨਾ ਕੁ ਤਾਂ ਕਰ ਹੀ ਸਕਦੇ ਹੋ ਯਾਰ। ਨਹੀਂ ਖੜ ਸਕਦੇ? ਤੁਸੀਂ ਕਹਿੰਦੇ ਹੋ ਵੀ ਜੀ ਅਸੀਂ ਜੇ ਉੱਥੇ ਧਰਨੇ ਤੇ ਜਾ ਵੜੇ ਸਾਡੇ ਤੇ ਪਰਚਾ ਨਾ ਪੈ ਜੇ, ਜੇ ਅਸੀਂ ਪਰਚੇ ਤੋਂ ਹੀ ਡਰਦੇ ਹੁੰਦੇ ਤਾਂ ਅਸੀਂ ਪਹਿਲਾਂ ਆਪ ਨਾ ਪੈਸੇ ਕਢਾ ਲੈਂਦੇ, ਅਸੀਂ ਭਾਨੇ ਸਿੱਧੂ ਦੇ ਰਾਹੀਂ ਕਿਉਂ ਕਢਾਉਂਦੇ? ਮੰਨ ਲਿਆ, ਪਰ ਯਾਰ ਵੀਡੀਓ ਤਾਂ ਪਾ ਸਕਦੇ ਹੋ ਨਾ ਤੁਸੀਂ। ਵੀਡੀਓ ਪਾ ਦਿਓ, ਸਾਨੂੰ ਭੇਜ ਦਿਓ ਵੀਡੀਓ ਬਣਾ ਕੇ ਕਿ ਹਾਂ ਅਸੀਂ ਜਿਹੜਾ ਭਾਨੇ ਸਿੱਧੂ ਦੇ ਰਾਹੀਂ ਸਾਡੇ ਪੈਸੇ ਨਿਕਲੇ, ਇੰਨੇ ਲੱਖਾਂ ਰੁਪਈਆ ਅਸੀਂ ਕਢਵਾਇਆ ਤੇ ਅਸੀਂ ਭਾਨੇ ਸਿੱਧੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੰਨੀ ਬਣਾ ਦਿਓ, ਇੰਨੀ ਵੀਡੀਓ ਬਣਾ ਕੇ ਲੋਕਾਂ ਨੂੰ ਦੱਸੋ ਤਾਂ ਸਹੀ ਯਾਰ, ਖੜੋ ਉਹਦੇ ਨਾਲ। ਇੰਨਾ ਕੁ ਫਰਜ਼ ਤਾਂ ਤੁਸੀਂ ਨਿਭਾ ਹੀ ਸਕਦੇ ਆ ਨਾ, ਕਿ ਉਹ ਜਮਾਂ ਹੀ ਜ਼ਮੀਰਾਂ ਮਰ ਗਈਆਂ ਆਪਣੀਆਂ ਕਿ ਬਸ ਆਪਾਂ ਵਰਤਣਾ ਹੀ ਆਉਂਦਾ ਆਪਾਂ ਨੂੰ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸੀ, ਪਹਿਲਾਂ ਤਾਂ ਉਹਦੀ ਸਪੋਰਟ ਕਰਦੇ ਰਹੇ, ਫੁੱਲ ਫੁੱਲ ਸਪੋਰਟ, ਬਾਈ ਤੈਨੂੰ ਫੁੱਲ ਸਪੋਰਟ। ਜਦੋਂ ਬਾਈ ਨੂੰ ਫੜ ਲਿਆ ਉਦੋਂ ਡੀਪੀਆਂ ਹੀ ਲਾਤੀਆਂ ਕਈਆਂ ਨੇ, ਉਦੋਂ ਸਾਰਿਆਂ ਨੇ ਡੀਪੀਆਂ ਹੀ ਲਾਤੀਆਂ ਕਿ ਸਾਡੇ ਨਾਲ ਤਾਂ ਹੈ ਹੀ ਨਹੀਂ ਸੀ, ਅਸੀਂ ਕਿਤੇ ਅਸੀਂ ਨਾ ਫੜੇ ਜਾਈਏ। ਉਦੋਂ ਆਹ ਹਾਲਾਤ ਹੋ ਗਏ, ਉਹੀ ਹਾਲਾਤ ਆ। ਮਤਲਬ ਅਖੇ ਜੀ ਜਦੋਂ ਦੀਪ ਸਿੱਧੂ ਜਿਉਂਦਾ ਸੀ ਉਦੋਂ ਤੱਕ ਉਹ ਸਹੀ ਨਹੀਂ ਸੀ, ਜਦੋਂ ਉਹ ਚਲਿਆ ਗਿਆ ਦੁਨੀਆ ਤੋਂ ਉਦੋਂ ਅਖੇ ਜੀ ਅਸੀਂ ਫੁੱਲ ਇਕੱਠ ਕਰਾਂਗੇ ਬਰਸੀ ਤੇ। ਮਤਲਬ ਆਹ ਹਾਲਾਤ ਆ ਯਾਰ ਆਪਣੇ, ਆਪਣਾ ਵਜੂਦ ਕੀ ਸੀਗਾ ਪੰਜਾਬੀਆਂ ਦਾ ਯਾਰ। ਆਪਾਂ ਮਤਲਬ ਕੌਮ ਲਈ, ਦੇਸ਼ ਲਈ, ਆਪਣੇ ਰਾਜ ਲਈ ਸ਼ਹੀਦ ਹੋਣ ਵਾਲੇ, ਇੱਕ ਦੂਜੇ ਲਈ ਸ਼ਹੀਦ ਹੋਣ ਵਾਲੇ, ਇੱਕ ਦੂਜੇ ਦਾ ਆਸਰਾ ਬਣਨ ਵਾਲੇ ਪੰਜਾਬੀ। ਤੇ ਆਪਾਂ ਕੀ ਕਰ ਰਹੇ ਆ? ਆਪਾਂ ਭਾਨੇ ਸਿੱਧੂ ਰਾਹੀਂ ਪੈਸੇ ਕਢਾ ਕੇ ਠੱਗ ਏਜੰਟਾਂ ਤੋਂ ਤੇ ਮੁੜ ਕੇ ਆਪਦਾ ਚੁੱਪ ਕਰਕੇ ਘਰੇ ਬਹਿ ਜਾਂਦੇ ਆ। ਤੇ ਜਦੋਂ ਭਾਨਾ ਸਿੱਧੂ ਪੈਸੇ ਕਢਾਉਂਦਾ ਉੱਥੋਂ ਉਹਦੇ ਕੋਲ ਜਾ ਕੇ ਕਹਿੰਦੇ ਤੂੰ ਹੁਣ ਸਾਡਾ ਪੁੱਤ ਆ, ਅੱਜ ਤੋਂ ਬੇਫਿਕਰ ਹੋ ਜਾ। ਤੇ ਫਿਰ ਹੁਣ ਭਾਨੇ ਤੇ ਪੈ ਗਈ, ਹੁਣ ਦੱਸੋ ਕਿਹੜਾ ਕਿਹੜਾ ਆਉਂਦਾ, ਹੁਣ ਦੱਸੋ ਕਿਹੜਾ ਕਿਹੜਾ ਵੀਡੀਓ ਪਾਉਂਦਾ ਕਿ ਹਾਂ ਸਾਡੇ ਪੈਸੇ ਦਵਾਏ ਆ ਯਾਰ, ਅਸੀਂ ਭਾਨੇ ਸਿੱਧੂ ਦੇ ਨਾਲ ਆ। ਭਾਨੇ ਸਿੱਧੂ ਤੇ 10,000, ਇਹ ਤਾਂ ਇਕੱਲਾ ਇੱਕ ਮੁਕੱਦਮਾ ਨਹੀਂ, ਇਹ ਤਾਂ ਇਕੱਲਾ 10,000 ਦੀ ਜਿਹੜਾ ਉਹਨੇ 10,000 ਤਾਂ ਉਹਦੇ ਤੇ ਪੈ ਗਿਆ ਵੀ 10,000 ਇਹਨੇ ਮੰਗਿਆ ਧਰਨਾ ਚੁਕਾਉਣ ਦਾ। ਇਹ ਤਾਂ ਤੁਸੀਂ ਆਪ ਸਿਆਣੇ ਹੋ ਕਿ ਜਿਹੜੇ ਪ੍ਰਸ਼ਾਸਨ ਆ ਉਹ ਰਿਕਾਰਡਿੰਗ ਦੇ ਦੇਵੇ, ਲਾਈਵ ਪ੍ਰੂਫ ਦੇ ਦੇਵੇ ਵੀ 10,000 ਰੁਪਈਆ ਇਹਨੇ ਲਿਆ, ਜਾਂ ਜਿਨ੍ਹਾਂ ਨੇ ਲੱਖਾਂ ਕਰੋੜਾਂ ਰੁਪਈਆ ਕਢਾ ਕੇ ਦਿੱਤਾ ਜਿਨ੍ਹਾਂ ਦਾ ਭਾਨੇ ਸਿੱਧੂ ਨੇ, ਉਹਨਾਂ ਚੋਂ ਹੀ ਕੋਈ ਆ ਕੇ ਕਹਿ ਦੇਵੇ ਕਿ ਯਾਰ ਪ੍ਰੂਫ ਦੇ ਦੇਵੇ ਭਾਨੇ ਸਿੱਧੂ ਨੇ ਸਾਡੇ ਤੋਂ ਯਾਰ ਹਿੱਸਾ ਲਿਆ। ਉਹਨਾਂ ਚੋਂ ਕੋਈ ਆ ਕੇ ਪ੍ਰੂਫ ਦੇ ਦੇਵੇ ਕਿ ਭਾਨੇ ਸਿੱਧੂ ਨੇ ਹਿੱਸੇਦਾਰੀ ਲਈ।
ਤਾਂ ਯਾਰ ਅਸੀਂ ਬੋਲਣੋਂ ਹੀ ਹਟ ਜਾਂਗੇ ਭਾਨੇ ਸਿੱਧੂ ਦੇ ਹੱਕ 'ਚ, ਕਹਿ ਦਾਂਗੇ ਠੀਕ ਆ ਯਾਰ, ਪ੍ਰੂਫ ਦੇ ਦੇਣ। ਪਰ ਜਦੋਂ ਕੁਝ ਹੈ ਹੀ ਨਹੀਂ ਤੇ ਦੇਣਗੇ ਕਿੱਥੋਂ? ਤੇ ਭਾਨੇ ਸਿੱਧੂ ਨੂੰ ਹਾਈ ਕੋਰਟ ਦੇ ਪਤਾ ਨਹੀਂ ਕਿੰਨੇ ਕੁ ਠੱਗ ਏਜੰਟਾਂ ਦੇ ਸੰਮਣ ਆਈ ਜਾਂਦੇ ਆ, ਤੇ ਉਹ ਇਕੱਲਾ ਹੀ ਲੜੀ ਜਾਂਦਾ ਯਾਰ ਉਹਦੇ ਨਾਲ, ਉਹਨਾਂ ਨਾਲ। ਕਿਹਦੇ ਪਿੱਛੇ? ਉਹਨਾਂ ਲੋਕਾਂ ਪਿੱਛੇ ਜਿਹੜੇ ਲੋਕ ਇਹ ਗੱਲ ਕਹਿ ਕੇ ਪਾਸੇ ਹੋ ਗਏ, ਕਹਿੰਦੇ ਵੀ ਹਾਂ ਸਾਨੂੰ ਭਾਨਾ ਸਿੱਧੂ ਸਾਡਾ ਪੁੱਤ ਆ, ਉਹ ਗੱਲ ਕਹਿ ਕੇ ਪਾਸੇ ਹੋ ਗਏ ਤੇ ਹੁਣ ਕੋਈ ਆਇਆ ਹੀ ਨਹੀਂ। ਉਹਨਾਂ ਲੋਕਾਂ ਪਿੱਛੇ ਭਾਨਾ ਸਿੱਧੂ ਲੜੀ ਜਾਂਦਾ ਯਾਰ, ਤੇ ਉਹ ਹਜੇ ਫਿਰ ਵੀ ਕਹੀ ਜਾਂਦਾ ਕਿ ਮੈਂ ਲੜੂੰਗਾ ਯਾਰ, ਗਾਂਹ ਅੱਗੇ ਤੋਂ ਵੀ ਲੜੂੰਗਾ। ਤੇ ਮੈਂ ਨਾ ਧੰਨ ਆ ਯਾਰ ਉਹ ਜਿਹੜਾ ਫਿਰ ਵੀ ਕਹੀ ਜਾਂਦਾ, ਜਿਹੜਾ ਜੇਲ੍ਹ ਜਾਣ ਦੇ ਬਾਵਜੂਦ ਵੀ ਕਹੀ ਜਾਂਦਾ ਮੈਂ ਲੜੂੰਗਾ ਯਾਰ। ਇਹ ਐਡਾ ਦੱਸ ਮੈਂ ਕੀ ਕਵਾਂ ਯਾਰ ਹੁਣ ਦੱਸ ਤੁਹਾਨੂੰ ਯਾਰ, ਇੰਨਾ ਵੀ ਨਹੀਂ ਤੁਸੀਂ ਕਰ ਸਕਦੇ ਯਾਰ। ਫਿਰ ਮਤਲਬ ਉਹੀ ਆ ਜਾਂਦਾ ਕਿ ਆਪਾਂ ਤਾਂ ਬਾਈ ਵਰਤਣਾ ਆਉਂਦਾ ਆਪਾਂ ਨੂੰ, ਆਪਾਂ ਵਰਤ ਕੇ ਅਗਲੇ ਨੂੰ ਭੁੱਲ ਜਾਂਦੇ ਆ। ਆਪਾਂ ਕਹਿ ਦਿੰਦੇ ਆ ਕਿ ਹੁਣ ਉਹ ਆਪਦੇ ਘਰੇ, ਅਸੀਂ ਆਪਦੇ ਘਰੇ। ਲੱਖਾਂ ਲੱਖਾਂ ਰੁਪਈਆ ਜਦੋਂ ਉਹ ਫੋਨ ਕਰਕੇ ਬਚਾਉਂਦਾ। ਹੁਣ ਤੁਸੀਂ ਆਪ ਸਿਆਣੇ ਹੋ, ਕਿਤੇ ਕੋਈ ਏਜੰਟ ਵੇਖਿਆ ਜਿਹੜਾ ਕਹਿੰਦਾ ਹੋਵੇ ਵੀ ਮੈਂ ਪਰਚਾ ਕਟਾਉਣਾ, ਮੇਰੇ ਭਾਈ ਪੈਸੇ ਆ ਜਿਹੜੇ ਉਹ ਮੁੜੇ ਨਹੀਂ, ਮੇਰੇ ਕੋਈ ਪੈਸੇ ਮਾਰ ਗਿਆ? ਕਿਉਂ ਕਟਾਉਣਾ ਬਾਈ ਉਹਨਾਂ ਨੇ ਯਾਰ? 35-35 ਹਜ਼ਾਰ ਵਾਲੇ ਵੀਜ਼ੇ ਬਾਈ 35-35 ਲੱਖ ਚ ਵਿਕੀ ਜਾਂਦੇ ਆ। ਉਹ ਸਾਰਾ ਪੈਸਾ ਕਿੱਥੇ ਜਾਂਦਾ? ਉਹ ਪੈਸੇ ਤੇ ਤਾਂ ਕਿਸੇ ਦੀ ਅੱਖ ਨਹੀਂ। ਉਹ ਪੈਸਾ ਤਾਂ ਪ੍ਰਸ਼ਾਸਨ ਕਦੇ ਨਹੀਂ ਵੇਂਹਦਾ ਵੀ ਉਹ ਪੈਸਾ ਕਿੱਧਰ ਜਾਂਦਾ। ਕਮਿਸ਼ਨ ਆਉਂਦਾ ਬਾਈ, ਵੇਖੂਗਾ ਕਿਉਂ ਅਗਲਾ? ਸਰਕਾਰਾਂ ਨੂੰ ਜਦੋਂ ਕਮਿਸ਼ਨ ਜਾਂਦੇ ਹੋਣ, ਉਹ ਫਿਰ ਕਮਿਸ਼ਨ ਵਾਲਿਆਂ ਵੱਲ ਹੀ ਉਹਨਾਂ ਨੇ ਭੁਗਤਣਾ, ਆਮ ਬੰਦੇ ਵੱਲ ਨਹੀਂ ਭੁਗਤਦੇ। ਤੁਸੀਂ ਆਪ ਦੱਸ ਦਿਓ, ਕਾਨੂੰਨ ਹੀ ਦੱਸ ਦੇਵੇ ਵੀ ਜਿਨ੍ਹਾਂ ਦੇ ਪੈਸੇ ਮਰੇ ਆ ਉਹ ਪੈਸੇ ਲੈਣ ਕਿੱਥੋਂ? ਉਹ ਪੰਜਾਬ ਦੇ ਨੌਜਵਾਨਾਂ ਕੋਲੇ ਪੈਸਾ ਲੈਣ ਜਾਂਦੇ ਆ, ਉਹ ਪੈਸੇ ਕਢਾਉਂਦਾ, ਪੁਲਿਸ ਵਾਲਿਆਂ ਦੇ ਪੈਸੇ ਵੀ ਕਢਾਉਂਦਾ ਯਾਰ ਉਹ। ਉਹਨੇ ਤਾਂ ਕਦੇ ਨਹੀਂ ਪੁੱਛਿਆ ਵੀ ਤੁਸੀਂ ਪੁਲਿਸ ਵਾਲੇ ਆ ਯਾਰ, ਵੀ ਤੁਹਾਡੇ ਪੈਸੇ ਨਹੀਂ ਮੈਂ ਕਢਾਉਂਦਾ, ਤੁਹਾਡੇ ਫਸੇ ਆ ਤੁਹਾਡੇ ਨਹੀਂ ਕਢਾਉਂਦਾ। ਉਹਨੇ ਤਾਂ ਕਦੇ ਆਪਦੇ ਕੋਲੋਂ ਚਾਹ ਪਾਣੀ ਪਿਆਉਂਦਾ ਅਗਲਾ, ਆਪਦੇ ਕੋਲੇ ਘਰੇ ਸਾਰਾ ਕੁਝ ਕਰਦਾ, ਆਪਦੇ ਕੋਲੋਂ ਪੈਸੇ ਲਾ ਕੇ ਤੁਹਾਡੇ ਪੈਸੇ ਲੱਖਾਂ ਰੁਪਈਆ ਕਢਾ ਕੇ, ਤੇ ਫਿਰ ਵੀ ਉਹਨੂੰ ਕੀ ਮਿਲਦੀਆਂ ਲਾਹਨਤਾਂ? ਉਹਨੂੰ ਕੀ ਮਿਲਦਾ ਕਿ ਉਹਦੇ ਮਗਰ ਕੋਈ ਨਹੀਂ ਖੜਦਾ। ਕੀ ਫਾਇਦਾ ਹੋਇਆ? ਸੋ ਮਸਲਾ ਇਹੀ ਆ ਕਿ ਜੇ ਵਾਕਈ ਜਿਨ੍ਹਾਂ ਲੋਕਾਂ ਨੂੰ ਪੈਸੇ ਮਿਲੇ ਆ ਉਹ ਲੋਕ ਵੱਧ ਤੋਂ ਵੱਧ ਵੀਡੀਓਆਂ ਪਾਉਣ, ਸਿਰਫ ਇੰਨਾ ਹੀ ਕਰ ਦੇਣ, ਤੇ ਜਾਂ ਫਿਰ ਜਿਹੜੇ ਇਹ ਗੱਲ ਕਹਿੰਦੇ ਆ ਕਿ ਹਾਂ ਜੀ ਸਾਡੇ ਤੋਂ ਭਾਨੇ ਸਿੱਧੂ ਨੇ ਹਿੱਸੇਦਾਰੀ ਲਈ, ਸਾਡੇ ਤੋਂ 16 ਲੱਖ ਦੇ ਵਿੱਚੋਂ 2 ਲੱਖ ਰੁਪਈਆ ਲੈ ਲਿਆ, ਐਂ ਕਰਕੇ ਪੈਸੇ ਦਵਾਏ ਆ, ਤੇ ਫਿਰ ਉਹ ਵੀ ਵੀਡੀਓ ਪਾ ਦੇਣ, ਉਹ ਵੀ ਸਬੂਤ ਦੇ ਦੇਣ ਕਿ ਹਾਂ ਲਏ ਆ, ਤੇ ਫਿਰ ਭਾਈ ਪੰਜਾਬ ਵਾਲੇ ਲੋਕ ਆਪੇ ਸਿਆਣੇ ਹੋ ਜਾਣਗੇ, ਨਾ ਜਾਣਗੇ ਭਾਨੇ ਸਿੱਧੂ ਕੋਲੇ। ਮੈਂ ਤਾਂ ਸਗੋਂ ਭਾਨੇ ਸਿੱਧੂ ਨੂੰ, ਭਾਨਾ ਸਿੱਧੂ ਦਾ ਬੇਵਕੂਫ ਆ ਮੈਂ ਕਹੂੰਗਾ, ਜਿਹੜਾ ਕਹੀ ਜਾਂਦਾ, ਹਜੇ ਵੀ ਕਹੀ ਜਾਂਦਾ ਜੇਲ੍ਹ 'ਚ ਜਾ ਕੇ ਵੀ ਮੈਂ ਖੜੂੰਗਾ ਬਾਈ ਸਾਰਿਆਂ ਦੇ ਨਾਲ। ਮੈਂ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਉਹਨੂੰ ਕਹਿ ਦੇਣਾ ਚਾਹੀਦਾ ਵੀ ਮੈਂ ਤਾਂ ਨਹੀਂ।
ਸੰਮਣ ਆਏ ਭਾਨੇ ਸਿੱਧੂ ਨੂੰ, ਸੰਮਣ ਗਾਂਹ ਜਿਹੜੇ ਆਉਣੇ ਆ ਉਹ ਵੀ ਭਾਨੇ ਸਿੱਧੂ ਨੂੰ, ਪਰਚਾ ਹੋਣਾ ਭਾਨੇ ਸਿੱਧੂ ਤੇ, ਜੇਲ੍ਹ ਹੋਣੀ ਭਾਨੇ ਸਿੱਧੂ ਨੂੰ, ਤੇ ਜਿਹੜੀਆਂ ਲਾਹਨਤਾਂ ਪਾਉਣੀਆਂ ਉਹ ਵੀ ਭਾਨੇ ਸਿੱਧੂ ਨੂੰ। ਤੇ 10,000 ਰੁਪਏ ਦੀ ਕਰਪਸ਼ਨ ਪਿੱਛੇ ਯਾਰ ਦੱਸ ਉਹ ਬੰਦਾ ਅੰਦਰ ਜਾਊਗਾ ਹੈ? 10,000 ਰੁਪਈਆ ਲਊਗਾ ਯਾਰ ਉਹ? ਜਿਹਨੂੰ ਲੱਖਾਂ ਰੁਪਈਆ ਆਉਂਦਾ ਉਹ 10,000 ਰੁਪਈਆ ਲਊਗਾ, ਜਾਂ ਜਿਹੜਾ ਲੱਖਾਂ ਰੁਪਈਆ ਦਵਾਉਂਦਾ ਉਹ 10,000 ਰੁਪਈਆ ਲਊਗਾ, ਜਿਹੜਾ ਜ਼ਮੀਨਾਂ ਦਾ ਮਾਲਕ ਉਹ 10,000 ਰੁਪਈਆ ਲਊਗਾ? ਕਮਾਲ ਆ ਯਾਰ। ਸੋ ਪ੍ਰਸ਼ਾਸਨ ਨੇ ਜਿਹੜੀ ਕਰਕੇ ਵਿਖਾਉਣੀ ਸੀ ਉਹ ਵੀ ਵਿਖਾਤੀ, ਸਰਕਾਰ ਨੇ ਜਿਹੜੀ ਕਰਕੇ ਵਿਖਾਉਣੀ ਸੀ ਉਹ ਵੀ ਵਿਖਾਤੀ, ਕਿਉਂਕਿ ਰੜਕਦਾ ਸੀ ਲੱਖੇ ਸਿਧਾਣੇ ਦਾ ਜਿਹੜਾ ਆਪਣਾ ਪੰਜਾਬ ਜੋੜੋ ਯਾਤਰਾ ਚੱਲ ਰਹੀ ਸੀ, ਉਹਦੇ ਵਿੱਚ ਭਾਨਾ ਸਿੱਧੂ ਵਿੱਚ ਸੀਗਾ। ਭਾਨਾ ਸਿੱਧੂ ਹਰੇਕ ਪਿੰਡ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਿਹਾ ਸੀਗਾ ਠੱਗ ਏਜੰਟਾਂ ਦੇ ਖਿਲਾਫ, ਤੇ ਉਹਨਾਂ ਨੂੰ ਰੜਕਦਾ ਸੀ। ਉਹਨਾਂ ਨੂੰ ਪਤਾ ਸੀ ਵੀ ਜੇ ਪਿੰਡ ਪਿੰਡ ਜਾ ਕੇ ਆਏ ਇਹਨੇ ਜਾਗਰੂਕ ਕਰਤਾ ਤਾਂ ਅਸੀਂ ਤਾਂ ਰਗੜੇ ਜਾਵਾਂਗੇ। ਹੋ ਗਏ ਬਾਈ ਇਕੱਠੇ ਅਗਲੇ, ਦੁਸ਼ਮਣ ਤਾਂ ਇਕੱਠੇ ਹੋ ਗਏ ਪਰ ਤੁਸੀਂ ਨਹੀਂ ਇਕੱਠੇ ਹੋਏ। ਸੋ ਮਸਲਾ ਇੱਥੇ ਇਹੀ ਆਉਂਦਾ, ਜਾਂ ਫਿਰ ਜੇ ਤੁਸੀਂ ਆਪਦੀ ਇੰਨੀ ਜੁਰਤ ਰੱਖਦੇ ਆ, ਤੁਸੀਂ ਪੈਸੇ ਲੈਣੇ ਆ ਠੱਗ ਏਜੰਟਾਂ ਤੋਂ, ਫਿਰ ਤੁਸੀਂ ਬਾਈ ਐਂ ਕਰੋ, ਤੁਹਾਨੂੰ ਹੱਲ ਦੱਸ ਦਿੰਨਾ। ਜਿਵੇਂ ਭਾਨਾ ਸਿੱਧੂ ਕਹਿੰਦਾ ਸੀ ਵੀ ਤੁਸੀਂ ਬੋੜੀਆ ਬਿਸਤਰਾ ਚੱਕੋ, ਮੰਜਾ ਚੱਕੋ, ਬਿਸਤਰਾ ਚੱਕੋ, ਇੱਕ ਮੱਛਰਦਾਨੀ ਚੱਕੋ, ਠੀਕ ਆ, ਤੇ ਆਪਦਾ ਖਾਣ ਪਾਣੀ ਦਾ ਇੰਤਜ਼ਾਮ ਚੱਕੋ ਤੇ ਇੱਕ ਉੱਥੇ ਟੈਂਟ ਲਾਓ। ਠੱਗ ਜਿਹਦੇ ਜਿਹਦੇ ਕੋਲੋਂ ਵੀ ਤੁਹਾਡੇ ਪੈਸੇ ਡੁੱਬੇ ਆ ਉਹਦੇ ਬਾਰ ਮੂਹਰੇ ਉੱਥੇ ਪੱਕਾ ਟੈਂਟ ਲਾਓ ਤੇ ਪੈਸੇ ਤੁਹਾਡੇ ਮਿਲ ਜਾਣਗੇ, ਕੋਈ ਬਹੁਤੀ ਵੱਡੀ ਗੱਲ ਨਹੀਂ। ਪਰ ਮਸਲਾ ਤਾਂ ਇਹ ਆ ਵੀ ਤੁਸੀਂ ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਣੀ ਆ, ਵੀ ਜੇ ਦੁਸ਼ਮਣੀ ਪਵੇ ਦੂਜੇ ਦੀ ਪਵੇ, ਜੇ ਹਰਾਸਮੈਂਟ ਹੋਵੇ ਦੂਜੇ ਨੂੰ ਹੋਵੇ, ਪਰਚਾ ਹੋਵੇ ਦੂਜੇ ਤੇ ਹੋਵੇ, ਜੇਲ੍ਹ ਹੋਵੇ ਦੂਜੇ ਨੂੰ ਹੋਵੇ, ਸਾਡਾ ਕੋਈ ਵਾਲ ਵਿੰਗਾ ਨਾ ਹੋਵੇ, ਅਸੀਂ ਮੂਹਰੇ ਨਾ ਆਈਏ। ਬਸ ਅਸੀਂ ਇੰਨਾ ਕੁ ਕਹਿ ਦਈਏ ਕਿ ਭਾਨਾ ਸਿੱਧੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਅੱਜ ਤੋਂ ਤੁਸੀਂ ਸਾਡੇ ਭਰਾ, ਤੁਸੀਂ ਪਰਿਵਾਰ ਦੇ ਮੈਂਬਰ ਆ, ਜਿੱਥੇ ਕਹੋਗੇ ਅਸੀਂ ਆਵਾਂਗੇ, ਪਰ ਬਾਅਦ ਦੇ ਵਿੱਚ ਜੇ ਤੁਸੀਂ ਫਸ ਗਏ ਅਸੀਂ ਆਉਣਾ ਨਹੀਂ। ਸੋ ਮਸਲਾ ਇਹੀ ਆ ਕਿ ਵੱਧ ਤੋਂ ਵੱਧ ਸਪੋਰਟ ਕਰੋ ਭਾਨੇ ਸਿੱਧੂ ਨੂੰ ਜਿੰਨਾ ਵੀ ਹੋ ਸਕਦਾ। ਜਿਹੜੇ ਯਾਰ ਦੋਸਤ ਆ ਜਾਂ ਜਿਹੜੇ ਪੰਜਾਬ ਦਾ ਜਿਨ੍ਹਾਂ ਨੂੰ ਫਿਕਰ ਆ, ਜਿਹੜੇ ਪੰਜਾਬ ਲਈ ਬੋਲਦੇ ਆ, ਉਹ ਤਾਂ ਭਾਨੇ ਸਿੱਧੂ ਦੇ ਨਾਲ ਹੈਗੇ ਆ। ਪਰ ਗੁੱਸਾ ਸਿਰਫ ਇਸ ਗੱਲ ਦਾ ਕਿ ਜਿਨ੍ਹਾਂ ਨੇ ਲੱਖਾਂ ਕਰੋੜਾਂ ਰੁਪਈਆ ਜਿਨ੍ਹਾਂ ਨੂੰ ਦਵਾਇਆ ਉਹ ਭਾਨੇ ਸਿੱਧੂ ਦੇ ਨਾਲ ਨਹੀਂ ਹੈਗੇ। ਜੇ ਖੜਨਾ ਚਾਹੁੰਦੇ ਹੋ ਤਾਂ ਉਹਦੇ ਹੱਕ ਦੇ ਵਿੱਚ ਵੀਡੀਓ ਪਾ ਕੇ ਇਹ ਗੱਲ ਜ਼ਰੂਰ ਦੱਸੋ ਕਿ ਭਾਨੇ ਸਿੱਧੂ ਨੇ ਸਾਡੇ ਇੰਨੇ ਪੈਸੇ ਦਵਾਏ ਤੇ ਗਾਂਹ ਤੋਂ ਵੀ ਅਸੀਂ ਭਾਨੇ ਸਿੱਧੂ ਦੇ ਨਾਲ ਆ, ਬਸ ਇੰਨਾ ਕੁ ਕਰ ਦਿਓ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।